ਪੱਤਰਕਾਰ ਮਾਲਵਿੰਦਰ ਸਿੰਘ mali ਪਟਿਆਲਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਨੇ ਔਰ ਉਸ ਜੇਲ੍ਹ ਦੇ ਬਾਹਰ ਲਗਾਤਾਰ ਧਰਨਾ ਵੀ ਚੱਲਦਾ ਪਿਆ ਸੀ। ਉਸ ਜੇਲ੍ਹ ਦੇ ਬਾਹਰ ਵਿਰੋਧ ਪ੍ਰਦਰਸ਼ਨ ਹੋ ਰਿਹਾ ਸੀ। ਮਾਲਵਿੰਦਰ mali ਦੀ ਸਪੋਰਟ ਦੇ ਵਿੱਚ ਲੋਕ ਡਟੇ ਹੋਏ ਸੀ, ਭਾਵੇਂ ਉਹ ਕਿਸਾਨ ਲੀਡਰ ਹੋਣ, ਭਾਵੇਂ ਉਹ ਸਟੂਡੈਂਟ ਯੂਨੀਅਨਸ ਹੋਣ, ਭਾਵੇਂ ਉਹ ਸਿਆਸਤਦਾਨ ਹੋਣ, ਭਾਵੇਂ ਉਹ ਬੁੱਧੀਜੀਵੀ ਹੋਣ, ਹਰ ਕੋਈ ਮਾਲਵਿੰਦਰ ਸਿੰਘ mali ਦੇ ਹੱਕ ਦੇ ਵਿੱਚ ਨਿੱਤਰਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਪ੍ਰਸ਼ਾਸਨ ਨੂੰ ਸ਼ਾਇਦ ਇੰਨਾ ਨਹੀਂ ਸੀ ਆਈਡੀਆ ਕਿ ਇਹ ਬੈਕਫਾਇਰ ਕਰ ਸਕਦਾ ਔਰ ਇਸ ਹੱਦ ਤੱਕ ਕਰ ਸਕਦਾ। ਖੈਰ, ਉਸੇ ਵਿਰੋਧ ਪ੍ਰਦਰਸ਼ਨ ਦੇ ਵਿੱਚ ਮਾਲਵਿੰਦਰ ਸਿੰਘ mali ਦੇ ਭਰਾ ਵੀ ਪਹੁੰਚਦੇ ਨੇ, ਰਣਜੀਤ ਸਿੰਘ ਗਰੇਵਾਲ ਉਹਨਾਂ ਦਾ ਨਾਮ ਹੈ, ਜਿਨ੍ਹਾਂ ਦੇ ਘਰ ਮਾਲਵਿੰਦਰ ਸਿੰਘ mali ਉਸ ਵੇਲੇ ਮੌਜੂਦ ਸੀ ਪਟਿਆਲੇ, ਜਿਨ੍ਹਾਂ ਦੇ ਘਰੋਂ ਮਾਲਵਿੰਦਰ ਸਿੰਘ mali ਨੂੰ ਗ੍ਰਿਫਤਾਰ ਕੀਤਾ ਜਾਂਦਾ। ਰਣਜੀਤ ਸਿੰਘ ਗਰੇਵਾਲ ਨੇ ਇੱਕ ਨਿੱਜੀ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਮਖਸੂਸ ਰੱਖੀਆਂ। ਉਹ ਸਾਫ਼ ਦੱਸਦੇ ਨੇ ਕਿ ਮਾਲਵਿੰਦਰ mali ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਾਂ ਗ੍ਰਿਫਤਾਰ ਕਰਕੇ ਇਹੀ ਚੀਜ਼ ਸਾਬਤ ਕਰਨੀ ਸੀ ਕਿ ਇੱਕ ਕਾਂ ਮਾਰ ਕੇ ਟੰਗਣਾ ਸੀ ਔਰ ਦਿਖਾਣਾ ਸੀ ਕਿ ਕੋਈ ਵੀ ਵਿਰੋਧ ਐ ਨਾ ਭੜਕਾਇਆ ਜਾਵੇ, ਨਹੀਂ ਤਾਂ ਇਹੀ ਹਾਲ ਹੋਏਗਾ। ਪਰ ਉਸ ਦੇ ਬਾਵਜੂਦ ਕਹਿੰਦੇ ਮਾਲਵਿੰਦਰ mali ਜਿਹੜੇ ਨੇ ਉਹ ਅਡੋਲ ਰਹੇ ਨੇ। ਉਹਦਾ ਕਾਰਨ ਉਹਨਾਂ ਨੇ ਇਹ ਦੱਸਿਆ, ਕਹਿੰਦੇ ਮਾਲਵਿੰਦਰ mali ਨੇ ਤੇ ਇਸ ਤੋਂ ਵੀ ਬੱਤਰ ਹਾਲਾਤ ਝੱਲੇ ਨੇ। ਇੱਥੋਂ ਤੱਕ ਦਾਅਵਾ ਕੀਤਾ ਹੈ ਰਣਜੀਤ ਸਿੰਘ ਗਰੇਵਾਲ ਨੇ, ਕਹਿੰਦੇ ਨੇ ਕਿ ਮਾਲਵਿੰਦਰ mali ਨੂੰ ਬਾਨਵੇਂ ਦੇ ਵਿੱਚ ਐਨ ਐਸ ਏ ਉਹਨਾਂ ਦੇ ਉੱਤੇ ਲਾਈ ਗਈ ਸੀ ਬੇਅੰਤ ਸਿੰਘ ਦੀ ਸਰਕਾਰ ਵੇਲੇ, ਔਰ ਉਸ ਵੇਲੇ ਵੀ ਕਹਿੰਦੇ ਖਾਸਾ ਤਸ਼ੱਦਦ ਉਹਨਾਂ ਦੇ ਉੱਤੇ ਹੋਇਆ। ਇੱਥੋਂ ਤੱਕ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਸਟੂਡੈਂਟ ਯੂਨੀਅਨ ਵਿੱਚ ਜਦੋਂ ਸੀ, ਜਿਸ ਸਮੇਂ ਦੇ ਉੱਤੇ ਜਦੋਂ ਪੜ੍ਹਦੇ ਸੀ, ਉਸ ਵੇਲੇ ਕਹਿੰਦੇ ਉਹਨਾਂ ਦੇ ਚੱਡੇ ਪਾੜ ਦਿੱਤੇ ਗਏ। ਬਹੁਤ ਕੁਝ ਮਾਲਵਿੰਦਰ mali ਦੇ ਨਾਲ ਹੋਇਆ। ਇੱਥੋਂ ਤੱਕ ਵੀ ਸਥਿਤੀ ਕਹਿੰਦੇ ਇੱਕ ਵਾਰ ਬਣ ਗਈ ਸੀ ਕਿ ਪੰਜ ਦਿਨ ਤੱਕ ਸਾਨੂੰ ਇਹੀ ਨਹੀਂ ਸੀ ਆਈਡੀਆ ਕਿ ਮਾਲਵਿੰਦਰ mali ਜ਼ਿੰਦਾ ਨੇ ਜਾਂ ਫਿਰ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਸਥਿਤੀ ਜਿਹੜੀ ਬਣ ਗਈ ਸੀ ਉਸ ਵੇਲੇ, ਕਹਿੰਦੇ ਇਸ ਦੇ ਬਾਵਜੂਦ ਮਾਲਵਿੰਦਰ mali ਸਰਵਾਈਵ ਕਰ ਗਏ। ਤਾਂ ਇਹ ਚੀਜ਼ ਤਾਂ ਕਹਿੰਦੇ ਬਹੁਤ ਆਰਡੀਨਰੀ ਚੀਜ਼ ਹੈ। ਮਾਲਵਿੰਦਰ mali ਨੂੰ ਕਸਟਡੀ ਦੇ ਵਿੱਚ ਰੱਖਿਆ ਗਿਆ, ਨਿਆਇਕ ਹਿਰਾਸਤ ਵਿੱਚ ਰੱਖਿਆ ਗਿਆ, ਕਹਿੰਦੇ ਇਹ ਉਹਨਾਂ ਦੇ ਮੁਤਾਲਕ ਕੁਝ ਵੀ ਐਡੀ ਵੱਡੀ ਗੱਲ ਨਹੀਂ ਹੈ ਜੋ ਮਾਲਵਿੰਦਰ mali ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਹੈ, ਪਰ ਮਾਲਵਿੰਦਰ mali ਦੇ ਨਾਲ ਕਹਿੰਦੇ ਧੱਕਾ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਮਿਤ ਜੈਨ ਬਾਰੇ ਵੀ ਉਹਨਾਂ ਨੇ ਗੱਲ ਕੀਤੀ। ਅਮਿਤ ਜੈਨ ਉਹੀ ਨੇ ਜਿਨ੍ਹਾਂ ਨੇ ਮਾਲਵਿੰਦਰ mali ਦੇ ਉੱਤੇ ਐਲੀਗੇਸ਼ਨ ਲਾਇਆ ਸੀ ਕਿ ਧਾਰਮਿਕ ਭਾਵਨਾਵਾਂ ਨੂੰ ਆਹਤ ਕੀਤਾ ਗਿਆ। ਦਰਅਸਲ ਅਮਿਤ ਜੈਨ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਵੀ ਇੱਕ ਵਾਰ ਲਿਖਿਆ ਸੀ ਕਿ ਹਿੰਦੂ ਦੇਵੀ ਦੇਵਤਿਆਂ ਦੇ ਹਵਾਲੇ ਲੈ ਕੇ ਸਿਆਸਤਦਾਨਾਂ ਦਾ ਜ਼ਿਕਰ ਨਹੀਂ ਸੀ ਕਰਨਾ ਚਾਹੀਦਾ ਮਾਲਵਿੰਦਰ mali ਨੂੰ। ਪਰ ਸਵਾਲ ਇੱਥੇ ਇਹ ਖੜਦਾ ਹੈ ਔਰ ਖੜਾ ਕੀਤਾ ਵੀ ਜਾ ਰਿਹਾ, ਇੱਥੋਂ ਤੱਕ ਕਿ ਉਹਨਾਂ ਦੇ ਭਰਾ ਰਣਜੀਤ ਸਿੰਘ ਗਰੇਵਾਲ ਨੇ ਵੀ ਇਹ ਸਵਾਲ ਖੜਾ ਕੀਤਾ ਹੈ ਕਿ ਮਾਲਵਿੰਦਰ mali ਨੇ ਤਾਂ ਕੋਈ ਜ਼ਿਕਰ ਹੀ ਨਹੀਂ ਸੀ ਕੀਤਾ। ਇੱਥੋਂ ਤੱਕ ਅਰਵਿੰਦ ਕੇਜਰੀਵਾਲ ਦਾ ਹਵਾਲਾ ਦਿੱਤਾ ਜਾਂਦਾ ਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਸੀਤਾ ਮਾਤਾ ਵਾਂਗ ਅਗਨੀ ਪ੍ਰੀਖਿਆ ਦੇਣੀ ਪਵੇਗੀ, ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਇਹ ਗੱਲ ਕਰਦੇ ਸੀ ਕਿ ਉਹ ਇੱਕ ਦੇਵ ਅਵਤਾਰ ਨੇ, ਉਹ ਨਾਰਮਲ ਤਰੀਕੇ ਦੇ ਨਾਲ ਇਸ ਹੋਂਦ ਵਿੱਚ ਨਹੀਂ ਆਏ, ਉਹਨਾਂ ਨੂੰ ਐਂ ਲੱਗਦਾ। ਤੇ ਉਹ ਮਾਲਵਿੰਦਰ mali ਨੇ ਤਾਂ ਕਹਿੰਦੇ ਸਿਰਫ ਇਸ ਚੀਜ਼ ਦਾ ਹਵਾਲਾ ਦੇ ਕੇ ਇੱਕ ਸਪਸ਼ਟੀਕਰਨ ਦਿੱਤਾ ਸੀ ਕਿ ਸਿਆਸਤਦਾਨ ਇਸ ਤਰ੍ਹਾਂ ਧਰਮ ਨੂੰ ਵਰਤਦੇ ਪਏ ਆ।
ਔਰ ਉਹ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੇ ਉਸ ਬਿਆਨ ਦੇ ਆਧਾਰ ਦੇ ਉੱਤੇ ਦੋ ਸੌ ਪਚਾਨਵੇਂ ਲਗਾਈ ਹੈ ਜਾਂ ਫਿਰ ਜਿਹੜੀ ਇਹ ਧਾਰਾ ਲਾਈ ਹੈ ਨਵੇਂ ਕਾਨੂੰਨ ਦੀ ਬੀ ਐਨ ਐਸ ਦੀ, ਤੇ ਇਸ ਆਧਾਰ ਦੇ ਉੱਤੇ ਤਾਂ ਇਹ ਧਾਰਾ ਬਣਦੀ ਨਹੀਂ ਹੈ, ਕਿਉਂਕਿ ਮਾਲਵਿੰਦਰ ਮਾਲੀ ਨੇ ਤਾਂ ਉਹਨਾਂ ਬਿਆਨਾਂ ਦਾ ਖੰਡਨ ਕੀਤਾ ਸੀ ਜਿਸ ਜਿਨ੍ਹਾਂ ਬਿਆਨਾਂ ਦੇ ਉੱਤੇ ਲੋਕ ਪ੍ਰੋਵੋਕ ਹੋ ਸਕਦੇ ਸੀਗੇ, ਜਿਨ੍ਹਾਂ ਬਿਆਨਾਂ ਨੂੰ ਆਧਾਰ ਬਣਾ ਕੇ ਲੋਕ ਭਾਵਨਾਵਾਂ ਆਹਤ ਹੋਣ ਦਾ ਦਾਅਵਾ ਕਰ ਸਕਦੇ ਸੀਗੇ, ਪਰ ਤਾਂ ਵੀ ਮਾਲਵਿੰਦਰ ਮਾਲੀ ਦੇ ਉੱਤੇ ਸ਼ਿਕਾਇਤ ਦਰਜ ਕਰਾ ਦਿੱਤੀ ਗਈ। ਖੈਰ, ਉਹ ਕਹਿੰਦੇ ਕਿ ਅਮਿਤ ਜੈਨ ਜਿਹੜੇ ਨੇ ਉਹ ਇਸ ਵੇਲੇ ਲੱਭ ਨਹੀਂ ਰਹੇ। ਕੋਸ਼ਿਸ਼ ਕੀਤੀ ਕਹਿੰਦੇ ਅਮਿਤ ਜੈਨ ਨੂੰ ਲੱਭਿਆ ਜਾਵੇ, ਪਰ ਉਹ ਕਿੱਥੇ ਨੇ ਇਹਦੀ ਕੋਈ ਸੁੱਧ-ਬੁੱਧ ਨਹੀਂ ਹੈ। ਸ਼ਬਦ ਵਰਤਿਆ ਗਿਆ ਕਿ ਉਹ ਵੀ ਭੱਜ ਗਏ ਲੱਗਦੇ ਆ, ਅਲੋਪ ਹੋ ਗਏ ਲੱਗਦੇ ਆ, ਫੋਨ ਵੀ ਨਹੀਂ ਚੱਕਦੇ ਪਏ ਕਹਿੰਦੇ। ਜ਼ਾਹਿਰ ਤੌਰ ਦੇ ਉੱਤੇ ਇੱਕ ਕਹਿੰਦੇ ਬਿਆਨ ਵੀ ਆਇਆ ਸੀ ਅੰਦਰ ਖਾਤੇ ਸੂਤਰਾਂ ਹਵਾਲਿਓਂ ਕਿ ਅਮਿਤ ਜੈਨ ਨੇ ਇੱਥੋਂ ਤੱਕ ਸੂਤਰ ਹਵਾਲੇ ਕਹਿ ਦਿੱਤਾ, ਜਾਣਕਾਰੀ ਮੁਤਾਬਕ ਕਹਿ ਦਿੱਤਾ ਕਿ ਉਹਨਾਂ ਦੇ ਕੋਲੋਂ ਤਾਂ ਦਸਤਖਤ ਕਰਾ ਦਿੱਤੇ ਗਏ ਸੀ, ਉਹਨਾਂ ਨੂੰ ਨਹੀਂ ਪਤਾ ਕਿ ਮਾਲਵਿੰਦਰ ਮਾਲੀ ਨੇ ਕੁਝ ਕਿਹਾ ਕਿ ਨਹੀਂ ਕਿਹਾ। ਖੈਰ, ਜੇ ਸੱਚ ਆ ਤੇ ਆਪਣੇ ਆਪ ਦੇ ਵਿੱਚ ਬੜਾ ਸਵਾਲ ਵੱਡਾ ਅਮਿਤ ਜੈਨ ਦੇ ਉੱਤੇ ਖੜਦਾ। ਖੈਰ, ਮਾਲਵਿੰਦਰ ਸਿੰਘ ਮਾਲੀ ਨੂੰ ਲੈ ਕੇ ਹੁਣ ਤੱਕ ਦੇ ਜਿਹੜੇ ਹਾਲਾਤ ਨੇ ਉਹਨਾਂ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਮਾਲਵਿੰਦਰ ਮਾਲੀ ਨੂੰ ਕਿਸੇ ਦੂਸਰੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ। ਇਹਦੇ ਉੱਤੇ ਵੀ ਸਪਸ਼ਟੀਕਰਨ ਉਹਨਾਂ ਦੇ ਭਰਾ ਰਣਜੀਤ ਸਿੰਘ ਗਰੇਵਾਲ ਨੇ ਦਿੱਤਾ। ਕਹਿੰਦੇ ਕਿ ਮਾਲਵਿੰਦਰ ਮਾਲੀ ਜਿਹੜੇ ਨੇ ਉਹਨਾਂ ਨੂੰ ਪਟਿਆਲਾ ਜੇਲ੍ਹ 'ਚ ਹੀ ਰੱਖਿਆ ਜਾ ਰਿਹਾ, ਉਹਨਾਂ ਨੂੰ ਕਿਸੇ ਹੋਰ ਜੇਲ੍ਹ 'ਚ ਸ਼ਿਫਟ ਨਹੀਂ ਕੀਤਾ ਜਾ ਰਿਹਾ। ਜੇ ਜੇਲ੍ਹ ਪ੍ਰਸ਼ਾਸਨ ਦੀ ਗੱਲ ਮੰਨੀਏ, ਕਹਿੰਦੇ ਕਿ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਅਜੇ ਇੱਦਾਂ ਦਾ ਕੋਈ ਪ੍ਰੋਟੋਕਾਲ ਨਹੀਂ ਹੈਗਾ, ਜੇ ਹੁਕਮ ਆਉਣਗੇ ਤਾਂ ਫਿਰ ਦੇਖੀ ਜਾਵੇਗੀ। ਯਾਨੀ ਕਿ ਡਿਬਰੂਗੜ੍ਹ ਦੀ ਜਿੱਥੇ ਚਰਚਾ ਚੱਲਦੀ ਪਈ ਸੀ ਮਾਲਵਿੰਦਰ ਮਾਲੀ ਨੂੰ ਲੈ ਕੇ, ਉਹ ਅਜੇ ਤੱਕ ਉੱਦਾਂ ਦੀ ਕੋਈ ਗੱਲ ਨਹੀਂ ਆ। ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜੇਲ੍ਹ ਦੇ ਵਿੱਚ ਮਾਲਵਿੰਦਰ ਮਾਲੀ ਨੂੰ ਸ਼ਿਫਟ ਨਹੀਂ ਕੀਤਾ ਜਾਵੇਗਾ, ਮਾਲਵਿੰਦਰ ਮਾਲੀ ਪਟਿਆਲਾ ਜੇਲ੍ਹ ਦੇ ਵਿੱਚ ਹੀ ਨੇ। ਹਾਲਾਂਕਿ ਪਰਿਵਾਰ ਜਿਹੜਾ ਉਹ ਵੱਡੇ ਸੀਨੀਅਰ ਅਧਿਕਾਰੀਆਂ ਨੂੰ ਮਿਲਦਾ ਪਿਆ ਔਰ ਇੱਥੋਂ ਤੱਕ ਕਿ ਸ਼ਿਕਾਇਤਾਂ ਵੀ ਜਿਹੜੀਆਂ ਨੇ ਉਹ ਵੱਖਰੇ ਪੱਧਰ ਦੇ ਉੱਤੇ ਲਗਾਈਆਂ ਜਾ ਰਹੀਆਂ ਨੇ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਕੇਸ ਦੇ ਵਿੱਚ ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।